ਲਹਿਰਾਗਾਗਾ ਪੁਲਿਸ ਵੱਲੋਂ ਹਰਿਆਣਾ ਸਾਈਡ ਤੋਂ ਆਉਣ ਵਾਲੇ ਬਾਰਡਰ ਨੂੰ ਪੂਰੀ ਤਰ੍ਹਾਂ ਸੀਲ ਕਰਕੇ ਹਰ ਇੱਕ ਵਾਹਨ ਦੀ ਤਲਾਸ਼ੀ ਲਈ ਗਈ। ਪੁਲਿਸ ਅਧਿਕਾਰੀਆਂ ਦਾ ਕਹਿਣਾ ਸੀ ਕਿ ਪੰਜਾਬ ਵਿੱਚ ਨਸ਼ੇ ਤਸਕਰਾਂ ਖਿਲਾਫ ਚਲਾਈ ਗਈ ਮੁਹਿੰਮ ਦੇ ਤਹਿਤ ਅਜਹੀ ਨਾਕਾਬੰਦੀ ਕੀਤੀ ਗਈ ਹੈ ਅਤੇ ਹਰਿਆਣਾ ਵਾਲੀ ਸਾਈਡ ਤੋਂ ਆਉਣ ਵਾਲੇ ਵਾਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ। ਪੁਲਿਸ ਅਧਿਕਾਰੀਆਂ ਕਹਿਣਾ ਸੀ ਕਿ ਪੰਜਾਬ ਵਿੱਚ ਨਸ਼ੇ ਖਿਲਾਫ ਵੱਡੀ ਪੱਧਰ ਤੇ ਜੰਗ ਸ਼ੁਰੂ ਕੀਤੀ ਗਈ ਹੈ। ਇਸ ਦੇ ਲਈ ਹੀ ਇਸ ਤਰ੍ਹਾਂ ਦੀ ਨਾਕਾਬੰਦੀ ਕਰਕੇ ਵਹਾਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ ਅਤੇ ਸ਼ੱਕੀ ਵਿਅਕਤੀਆਂ ਦੀ ਤਲਾਸ਼ੀ ਲਈ ਜਾ ਰਹੀ ਹੈ ਤਾਂ ਜੋ ਕਿ ਹੋਰਨਾਂ ਸੂਬਿਆਂ ਤੋਂ ਪੰਜਾਬ ਵਿੱਚ ਨਸ਼ਾ ਨਾ ਆ ਸਕੇ ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਪੰਜਾਬ ਵਿੱਚ ਨਸ਼ੇ ਖਿਲਾਫ ਪੰਜਾਬ ਪੁਲਿਸ ਪੂਰੀ ਤਰ੍ਹਾਂ ਸਖਤ ਹੈ ਅਤੇ ਨਸ਼ਾ ਤਸਕਰਾਂ ਦੀਆਂ ਪ੍ਰਾਪਰਟੀਆਂ ਜਬਤ ਕਰਕੇ ਉਨ੍ਹਾਂ ਖਿਲਾਫ ਵੱਡੀ ਕਾਰਵਾਈ ਕੀਤੀ ਜਾ ਰਹੀ ਹੈ ਸਾਡੇ ਮਾਨਯੋਗ ਡੀਪੀ ਸਾਹਿਬ ਮਾਨਯੋਗ ਐਸਐਸਪੀ ਸਾਹਿਬ ਸੰਗਰੂਰ ਉਹਨਾਂ ਨੇ ਹਦਾਇਤਾਂ ਮਤਾਬਕ ਆਪਰੇਸ਼ਨ ਸੀਲ 9 ਦੇ ਤਹਿਤ ਅੱਜ ਸਰੂਰ ਜ਼ਿਲ੍ਹੇ ਦੇ ਜਿਹੜੇ ਇੰਟਰ ਸਟੇਟ ਬਾਰਡਰ ਹੈ ਆਪਣੇ ਉੱਥੇ ਇੰਟਰ ਸਟੇਟ ਨਾਕਾ ਬੰਦਿਆ ਕੀਤੇ ਹੋਏ ਨੇ ਤੇ ਉਹਨਾਂ ਦੇ ਉੱਤੇ ਅਸੀਂ 6 ਵਜੇ ਤੋਂ ਲੈ ਕੇ ਦੁਪਹਿਰੇ 2 ਵਜੇ ਤੱਕ ਚੈਕਿੰਗ ਮਹਿੰਮ ਚਲਾਇਆ ਹੈ ਤੇ ਅਸੀਂ ਇੱਥੇ ਜੋ ਹਰਿਆਣਾ ਤੋਂ ਗੱਡੀਆਂ ਆ ਰਹੀਆਂ ਨੇ ਖਾਸ ਕਰਕੇ ਬਾਕੀ ਜੋ ਇਧਰ ਪੰਜਾਬ ਚ ਵੀ ਜੋ ਬਟਲਾੜਾ ਸਾਈਡ ਤੋਂ ਜੋ ਲਹਿਰਾ ਸਾਈਡ ਤੋਂ ਜਾ ਰਹੀਆਂ ਨੇ ਉਹਨਾਂ ਨੂੰ ਚੈੱਕ ਕਰ ਰਹੇ ਹਾਂ ਪਰ ਖਾਸ ਕਰਕੇ ਜੀ ਜੋ ਹਰਿਆਣਾ ਸਾਈਡ ਤੋਂ ਆ ਰਹੀਆਂ ਨੇ ਜਾਕਰ ਸਾਈਡ ਤੋਂ ਆ ਰਹੀਆਂ ਨੇ ਉਹਨਾਂ ਲਈ ਅਸੀਂ ਪ੍ਰੋਪਰਲੀ ਥਰੋਲੀ ਚੈਕਿੰਗ ਕਰ ਰਹੇ ਹਾਂ ਤੇ ਇਹਦੇ ਵਿੱਚ ਸਾਨੂੰ ਸਭਾਵਨਾ ਵੀ ਕੋਈ ਨਸ਼ਾ ਜਾਂ ਕੋਈ ਹੋਰ ਅਸਲਾ ਇਸ ਤਰ੍ਹਾਂ ਦਾ ਕੋਈ ਗੈਰ ਸਮਾਜਿਕ ਅੰਸਰ ਜਿਹੜੇ ਉਹ ਲਿਆ ਕੇ ਇੱਥੇ ਤਸਕਰੀ ਕਰਦੇ ਨੇ ਤੇ ਸਾਡਾ ਹੁਣ ਇਹੀ ਸਵੇਰ ਤੋਂ ਅਸੀਂ 6 ਵਜੇ ਤੋਂ ਨਕਲ ਆਇਆ ਹੈ ਕੰਟੀਨਿਊਅ ਚੱਲ ਰਿਹਾ ਹੈ ਤੁਹਾਡੇ ਸਾਹਮਣੇ ਇੱਥੇ ਚੈਕਿੰਗ ਹੋ ਰਹੀ ਹੈ ਤੇ ਬੱਸਾਂ ਦੀ ਵੀ ਅਸੀਂ ਚੈਕਿੰਗ ਕਰ ਰਹੇ ਹਾਂ ਜੋ ਉਧਰੋਂ ਆ ਰਹੀਆਂ ਨੇ ਹਰਿਆਣਾ ਵੱਲੋਂ ਤੇ ਮਤਲਬ ਵੀ ਅਸੀਂ ਸਾਨੂੰ ਸਭਾਵਨਾ ਵੀ ਅਸੀਂ ਕੋਈ ਨਾ ਕੋਈ ਪ੍ਰਾਪਤੀ ਕਰਾਂਗੇ ਜਰੂਰ ਸਾਡਾ ਪ੍ਰੋਸੈਸ ਜਾਰੀ ਹੈ ਅਸੀਂ ਵੀ ਪਿਛਲੇ ਕੁਝ ਦਿਨਾਂ ਤੇ ਤਿੰਨ ਚਾਰ ਮੁਕੱਦਮੇ ਅਸੀਂ ਅ ਤੇ ਤਨੇਗ ਐਂਡੀਬਸ ਐ ਕਿਤੇ ਜਦੋਂ ਨਸ਼ੇਮਰੋਂ ਦਾ ਮਹਿਮ ਦੇ ਤਹਿਤ ਤੇ ਇੱਕ ਸਮਗਲਰ ਤੇ ਸਮੇਤ ਫੈਮਿਲੀ ਦੇ ਅਸੀਂ ਨੇ ਪ੍ਰਾਪਰਟੀ ਫ੍ਰੀਜ਼ ਕਰਾਈ ਹੈ ਉਹਨਾਂ ਦੇ ਬੈਂਕ ਅਕਾਊਂਟ ਫ੍ਰੀਜ਼ ਕਰਾਏ ਨੇ ਜ਼ਮੀਨ ਤੇ ਟਰੈਕਟਰ ਵਗੈਰਾ ਵੀ ਫ੍ਰੀਜ਼ ਕਰਵਾਏ ਨੇ ਤੇ ਇਸ ਤੋਂ ਇਲਾਵਾ ਜਿਹੜੇ ਨਸ਼ਾ ਦਸਕਰ ਨੇ ਉਹਨਾਂ ਵੀ ਅਸੀਂ ਕੰਸਰਨਡ ਅਪਨ ਡਿਪਾਰਟਮੈਂਟ ਨੇ ਰੈਵਨਿਊ ਮਹਿਕਮੇ ਜਾ ਕੋਈ ਹੋਰ ਈਓ ਸਾਹਿਬ ਨੇ ਆਪਣੇ ਮਿਊਨਿਸਪਲਿਟੀ ਏਰੀਆ ਦੇ ਵਿੱਚ ਉਹਨਾਂ ਤੋਂ ਅਸੀਂ ਜਾਇਦਾਦਾਂ ਦੀ ਰਿਪੋਰਟਾਂ ਲੈ ਰਹੇ ਹਾਂ ਕਿਸੇ ਨੇ ਵਾਇਓਲੇਸ਼ਨ ਆਫ ਮਿਊਨਿਸਪਲ ਐਕਟ ਜਾਂ ਕੋਈ ਹੋਰ ਨਜਾਇਜ਼ ਕਬਜ਼ੇ ਕੀਤੇ ਹੋਣ ਤੇ ਉਹ ਰਿਪੋਰਟ ਅੰਡਰ ਪ੍ਰ ਤੇ ਜੇ ਕਿਸੇ ਕੋਈ ਤਾਂ ਗਲਤ ਹੋਣਾ ਪਾਇਗਾ ਜਾਂ ਕੋਈ ਨਸ਼ਾ ਵੇਚ ਕੇ ਘਰ ਬਣਾਉਣੇ ਪਾਏਗੇ ਜਾਂ ਕੋਈ ਹੋਰ ਪ੍ਰਾਪਰਟੀ ਬਣਾਉਣੀ ਪੈਗੀ ਉਹ ਸਾਰਿਆਂ ਨੂੰ ਸਫੀਰੀਜ਼ ਕਰਾਂਗੇ ਜੋ ਵਾਇਓਲੇਸ਼ਨ ਕੀਤਾ ਹੈ ਉਹ ਟਾਹੇ ਵੀ ਜਾਣਗੇ ਨਸ਼ਾ ਕੋਈ ਵੀ ਅਲਾਮਤ ਹੈ ਕੋਈ ਵੀ ਸਮਾਜਿਕ ਬਰਾਈ ਹੈ ਕੋਈ ਗਲਤ ਮੂਵਮੈਂਟ ਹੈ ਉਹਨੂੰ ਦਬਾਉਣ ਵਾਸਤੇ ਉਹਨੂੰ ਖਤਮ ਕਰਨ ਵਾਸਤੇ ਸਾਨੂੰ ਪਬਲਿਕ ਦਾ ਸਹਿਯੋਗ ਜ਼ਰੂਰੀ ਹੈ ਪਬਲਿਕ ਦੇ ਸਹਿਯੋਗ ਤੋਂ ਬਿਨਾ ਕੋਈ ਵੀ ਜੋ ਬਰਾਈ ਹੈ ਖਤਮ ਨਹੀਂ ਕੀਤੀ ਜਾ ਸਕਦੀ ਨਸ਼ਿਆਂ ਦੇ ਦੇ ਸੰਬੰਧ ਵਿੱਚ ਖਾਸ ਕਰਕੇ ਪਬਲਿਕ ਨੂੰ ਪਿੰਡਾਂ ਦੇ ਵਿੱਚ ਅਸੀਂ ਇਹਨਾਂ ਦੀਆਂ ਕਮੇਟੀਆਂ ਵੀ ਬਣਾਈਆਂ ਰਹਿਗੀਆਂ ਤੇ ਮੀਟਿੰਗਾਂ ਕਰ ਰਹੇ ਹਾਂ ਸੈਮੀਨਾਰ ਕਰ ਰਹੇ ਹਾਂ ਸਕੂਲਾਂ 'ਚ ਵੀ ਅਸੀਂ ਬੱਚਿਆਂ ਨੂੰ ਸੈਮੀਨਾਰ ਕਰਕੇ ਅਵੇਅਰ ਕਰ ਰਹੇ ਹਾਂ ਵੀ ਨਸ਼ੇ ਦੇ ਜੋ ਮਾੜੇ ਪ੍ਰਭਾਵ ਨੇ ਉਹਨਾਂ ਬਾਰੇ ਅਸੀਂ ਜਾਗਰੂਕ ਕਰ ਰਹੇ ਹਾਂ ਜਾਣੂ ਕਰਵਾ ਰਹੇ ਹਾਂ ਉਹਨਾਂ ਨੂੰ ਤੇ ਕਿਸ ਤਰ੍ਹਾਂ ਕਈ ਜ਼ਿੰਦਗੀਆਂ ਕਿਵੇਂ ਖਰਾਬ ਹੋਈਆਂ ਨੇ ਕਈ ਬੱਚੇ ਨਸ਼ੇ ਦੀ ਭੇਟ ਚੜ ਗਏ ਨੇ ਤੇ ਬੜਾ ਉਹ ਸਾਡੇ ਪੰਜਾਬ ਤੇ ਜੋ ਬਦਨਾਮੀ ਦਾ ਕਲੰਕ ਲੱਗਿਆ ਹੈ ਉਹ ਅਸੀਂ ਹੁਣ ਇਹ ਜੋ ਜੁੱਧ ਨਸ਼ਾ ਵਿਰੁੱਧ ਮਹਿੰਮ ਦੇ ਤਹਿਤ ਪੰਜਾਬ ਸਰਕਾਰ ਵੱਲੋਂ ਮਹਿਮਬੜੀ ਗਈ ਹੈ ਉਹច ਹਰੇਕ ਨੂੰ ਮੱਧੜ ਕੇ ਹਿੱਸਾ ਪਾਉਣਾ ਚਾਹੀਦਾ ਤਾਂ ਜੋ ਆਪਾਂ ਪੰਜਾਬ ਨੂੰ ਖੁਸ਼ਹਾਲ ਬਣਾ ਸਕੀਏ ਦੇਖੋ ਜੋ ਨਸ਼ਾ ਤਸਕਰ ਨੇ ਜੋ ਗਲਤ ਕੰਮ ਕਰਦੇ ਨੇ ਲੋਕਾਂ ਨੂੰ ਸਾਡੀਆਂ ਜਿੰਦਗੀਆਂ ਸਾਡੇ ਜੂਥ ਨੂੰ ਖਰਾਬ ਕਰ ਰਹੇ ਨੇ ਜਿੰਦਗੀ ਬਰਬਾਦ ਕਰ ਰਹੇ ਨੇ ਉਹਨਾਂ ਨੂੰ ਇਹੀ ਵਾਰਨਿੰਗ ਹੈ ਵੀ ਉਹ ਬਿਲਕੁਲ ਇਧਣ ਦਾ ਬੰਦ ਕਰ ਦੇਣ ਨਹੀਂ ਤਾਂ ਫਿਰ ਜੋ ਤੁਸੀਂ ਰੋਜ਼ ਅਖਬਾਰਾਂ ਚ ਪੜ੍ਹਦੇ ਹੋ ਦੇਖਦੇ ਹੋ ਸੋਸ਼ਲ ਮੀਡੀਆ ਦੇ ਦੇਖਦੇ ਹੋ ਉਹਨਾਂ ਦੇ ਘਰਟਾ ਹਜਾਰੇ ਨੇ ਹੋ ਰਿਹਾ ਉਹ ਕਾਨੂੰਨੀ ਦਾਇਰੇ ਦੇ ਵਿੱਚ ਰਹਿ ਕੇ ਸਾਰਾ ਸੀ ਐਕਸ਼ਨ ਕਰਾਂਗੇ ਜਾਂ ਉਹ ਇਥੋਂ ਆਪ ਦਾ ਇਹ ਕੰਮ ਹੀ ਬੰਦ ਕਰ ਲੈਣ ਜਾਂ ਫਿਰ ਆਪਣਾ ਸਾਡਾ ਪੰਜਾਬ ਛੱਡ ਜਾਣ ਇਹੀ ਮੇਰੀਆਂ ਨੂੰ ਵਾਰਨਿੰਗ ਹੈ